ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਨੀਮਲ, ਇੱਕ ਮੱਝ ਹੈਗੀ ਹੈ ਦੋਸਤੋ ਤੇ ਇੱਕ ਵੈੜ ਹੈਗੀ ਆ। ਸੋ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਪੈਂਦਾ। ਸੋ ਕਿਸਾਨ ਵੀਰੋ, ਇਹ ਜਿਹੜੇ ਪਸ਼ੂ ਨੇ, ਦੋ ਐਨੀਮਲ ਨੇ, ਇਹ ਆਪਣੇ ਘਰ ਦੇ ਪਸ਼ੂ ਨੇ। ਸੋ ਜਿਹੜੇ ਵੀਰ ਭਰਾ ਨੂੰ ਇਹ ਪਸ਼ੂ ਪਸੰਦ ਆਉਣ, ਉਹ ਉੱਪਰ ਦਿੱਤੇ ਗਏ ਸੰਪਰਕ ਨੰਬਰ ਹਨ ਦੋਸਤੋ ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਸੌ ਪੰਜਾਹ 'ਤੇ ਤੁਸੀਂ ਸੰਪਰਕ ਕਰਕੇ ਇਹ ਪਸ਼ੂ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਪਹਿਲੀ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਤੀਜਾ ਸੂਆ ਆ ਸੂਈ ਆ। ਅੱਜ ਤਕਰੀਬਨ ਸੱਤ ਤੋਂ ਅੱਠ ਦਿਨ ਦੀ ਦੋਸਤੋ ਸੂਈ ਹੈਗੀ ਆ। ਮਗਰ ਜਿਹੜਾ ਬੱਚਾ ਉਹ ਮੇਲ ਕਾਫ ਆ, ਕੱਟਾ ਹੈ ਮਗਰ ਇਸਦੇ। ਦੁੱਧ ਦੋਸਤੋ ਇਸ ਟਾਈਮ ਜਿਹੜਾ ਨੈਟ ਤਿਆਰ ਹੈਗਾ ਜੀ ਅੱਠ ਕਿਲੋ ਤਿਆਰ ਹੈਗਾ ਨੈਟ ਇਸ ਟਾਈਮ। ਬਾਕੀ ਤੁਸੀਂ ਜਿਹੜੀ ਮੱਝ ਦੀ ਬਣਤਰ ਆ ਉਹ ਵੇਖ ਸਕਦੇ ਹੋ, ਸਿੰਗਲ ਹੱਡੀ ਦੀ ਹੈਗੀ ਆ ਦੋਸਤੋ ਮੱਝ। ਬਾਕੀ ਚੱਡਾ ਹਵਾਨਾ ਬਹੁਤ ਵਧੀਆ ਹੈਗਾ। ਸ਼ਾਮ ਦਾ ਚਾਰ ਵਜੇ ਦਾ ਟਾਈਮ ਹੈਗਾ ਦੋਸਤੋ ਜਦੋਂ ਇਹ ਆਪਾਂ ਵੀਡੀਓ ਆ ਬਣਾਈ ਹੈਗੀ ਆ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਪਸੰਦ ਆਵੇ ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਹਵਾਨੇ ਦੀ ਬਣਤਰ ਕਾਫੀ ਚੰਗਾ ਸੋਹਣਾ ਥਣ ਆ ਦੋਸਤੋ, ਚੁਆਈ ਵੀ ਬਹੁਤ ਵਧੀਆ ਹੈਗੀ ਆ। ਬਾਕੀ ਮੱਝ ਜਿਹੜੀ ਤਕਰੀਬਨ ਤੇਰਾਂ ਚੌਦਾਂ ਲੀਟਰ ਦੂਜੇ ਸੂਬੇ ਦਾ ਇਸ ਨੇ ਜਿਹੜਾ ਮਿਲਕ ਕੀਤਾ ਸੀਗਾ, ਤੇਰਾਂ ਸਾਢੇ ਤੇਰਾਂ ਚੌਦਾਂ ਲੀਟਰ ਦੀ ਕਪੈਸਿਟੀ ਰਹੀ ਆ। ਸੋ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਕੀਤੀ ਜਾਂਦੀ ਹੈ ਇਸ ਤੋਂ। ਬਾਕੀ ਜਿਹੜੀ ਮੱਝ ਆ ਵਧੀਆ ਹੈਗੀ ਆ ਦੋਸਤੋ, ਬਿਲਕੁਲ ਛੋਟਾ ਸਿੰਗ ਲੱਗਾ ਹੈਗਾ, ਅੱਖ ਬਿੱਲੀ ਆ ਬਿਲਕੁਲ। ਤੁਸੀਂ ਮਗਰਲੇ ਪੈਰਾਂ ਦੇ ਨਿਸ਼ਾਨ ਥੋੜ੍ਹੇ ਬਹੁਤ ਵੇਖ ਸਕਦੇ ਹੋ। ਪਾਕਿਸਤਾਨੀ ਬਰੀਡ ਜਿਵੇਂ Nili ਦੀ ਮੈਂਹ ਆ, ਉੱਦਾਂ ਦੀ ਦੋਸਤੋ ਦਿੱਖ ਇਸ ਜਿਹੜੀ ਮੈਂਹ ਦੀ ਹੈਗੀ ਆ। ਬਾਕੀ ਚੰਗੀ ਚੁਆਈ ਹੈਗੀ ਆ ਕਿਸਾਨ ਵੀਰੋ। ਮਗਰ ਜਿਹੜਾ ਬੱਚਾ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ, ਮੇਲ ਕਾਫ ਆ, ਕੱਟਾ ਹੈਗਾ ਮਗਰ ਇਸ ਦੇ। ਬਾਕੀ ਜਿਹੜਾ ਦੋਸਤੋ ਇਸ ਦਾ ਮੁੱਲ ਹੈਗਾ, ਡਿਮਾਂਡ ਹੈਗੀ ਆ, ਉਹ ਬਿਆਸੀ ਹਜ਼ਾਰ ਰੁਪਈਆ ਇਸ ਦੀ ਜਿਹੜੀ ਡਿਮਾਂਡ ਆ। ਬਾਕੀ ਮੌਕੇ 'ਤੇ ਜਿਹੜਾ ਮੇਰਾ ਵੀਰ ਭਰਾ ਆਊਗਾ, ਤਸੱਲੀ ਕਰੋ ਆਪਣੀ, ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਕਿਸਾਨ ਵੀਰੋ, ਚੰਗੀ ਚੁਆਈ ਆ, ਦੋ ਡੰਗ ਦੀ ਆਪਣੀ ਤਿੰਨ ਡੰਗ ਦੀ ਚੁਆਈ ਤੁਸੀਂ ਬੜੇ ਆਰਾਮ ਨਾਲ ਇਸ ਥੱਲਿਓਂ ਕਰ ਸਕਦੇ ਹੋ ਪਹੁੰਚ ਕਰਕੇ। ਬਾਕੀ ਤੁਸੀਂ ਵੇਖ ਸਕਦੇ ਹੋ ਚੰਗੇ ਸਿੰਗ ਦੀ ਬਣਤਰ ਹੈਗੀ ਆ, ਬਿਲਕੁਲ ਛੋਟਾ ਸਿੰਗ ਆ ਦੋਸਤੋ, ਕੁੱਢਾ ਸਿੰਗ ਆ, ਪਿੱਛੇ ਨੂੰ ਮੋੜਨਾ ਸ਼ੁਰੂ ਕੀਤਾ, ਬਿੱਲੀ ਅੱਖ ਆ। ਮੈਂਹ ਕਾਫੀ ਜ਼ਿਆਦਾ ਠੰਡੀ ਸੀਲ ਆ ਦੋਸਤੋ, ਤਕਰੀਬਨ ਨੌ ਦਸ ਮਹੀਨੇ ਦੀ ਚੁਆਈ ਬੜੇ ਆਰਾਮ ਨਾਲ ਕਰਵਾਉਂਦੀ ਆ। ਜਿਹੜੇ ਮੇਰੇ ਵੀਰ ਭਰਾ ਨੇ ਲੈ ਕੇ ਜਾਣੀ ਆ, ਉਸ ਨੂੰ ਗਰੰਟੀ ਹੈਗੀ ਆ ਵੀ ਨੌ ਦਸ ਮਹੀਨੇ ਇਸ ਦੀ ਬਿਲਕੁਲ ਚੁਆਈ ਕਰੇ। ਹਰ ਵਰਿਆਈ ਹੈਗੀ ਆ, ਅੱਗੇ ਆਸ ਵੀ ਬੜੀ ਜਲਦੀ ਲੱਗ ਜਾਂਦੀ ਆ, ਮਹੀਨੇ ਡੇਢ ਮੰਥ ਦੇ ਦੌਰਾਨ ਦੋਸਤੋ ਇਹ ਜਿਹੜੀ ਅੱਗੇ ਨਵੇਂ ਦੁੱਧ ਲੱਗ ਜਾਂਦੀ ਆ। ਸੋ ਕਾਫੀ ਜ਼ਿਆਦਾ ਸੋਹਣੀ ਹੈਗੀ ਆ ਦੋਸਤੋ, ਸ਼ਾਂਤ ਸੁਭਾਅ ਦੀ ਹੈਗੀ ਆ। ਚਾਹੇ ਇਸ ਨੂੰ ਆਪਣਾ ਕੋਈ ਬੀਬੀ ਭੈਣ ਚੋਵੇ, ਚਾਹੇ ਕੋਈ ਮੇਰਾ ਵੀਰ ਚੋਵੇ, ਬੜੇ ਆਰਾਮ ਨਾਲ ਬੱਚਾ ਵੀ ਥੱਲੇ ਬਹਿ ਕੇ ਚੁਆਈ ਇਸ ਦੀ ਕਰ ਲੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਕਿ ਬਿਲਕੁਲ ਠੰਡੀ ਬਰੀਡ ਦੋਸਤੋ ਇਹ ਹੈਗੀ। ਸੋ ਦੂਜੇ ਨੰਬਰ 'ਤੇ ਵੀਰਿਓ ਗੱਲ ਕਰੀਏ ਤਾਂ ਇਹ ਵੈੜ ਹੈਗੀ ਆਪਣੇ ਕੋਲ।
ਪਹਿਲਾ ਸੂਆ ਸੂਣ ਜਾ ਰਹੀ ਆ। ਅਜੇ ਤਕਰੀਬਨ ਪੱਚੀ ਜੂਨ ਨੂੰ ਜਿਹੜੇ ਦਿਨ ਪੂਰੇ ਆ ਦੋਸਤੋ, ਹਜੇ ਦਿਨ ਪਏ ਹਨ। ਅੱਜ ਤਕਰੀਬਨ ਪੰਦਰਾਂ ਮਈ ਆ, ਅੱਗੇ ਪੱਚੀ ਜੂਨ ਆ। ਸਮਾਂ ਹਜੇ ਤਕਰੀਬਨ ਅੱਜ ਆਪਾਂ ਦੇਖੀਏ ਤੇ ਤਕਰੀਬਨ ਚਾਲੀ ਦਿਨ ਦਾ, ਪੈਂਤੀ ਤੋਂ ਚਾਲੀ ਦਿਨ ਦਾ ਹਜੇ ਸਮਾਂ ਪਿਆ ਹੈਗਾ। ਜਿਹੜੀ ਲੇਵਟੀ ਹੈ ਦੋਸਤੋ, ਅਡਰ ਦੀ ਕੁਆਲਿਟੀ ਹੈ ਕਾਫੀ ਜ਼ਿਆਦਾ ਸੋਹਣੀ ਹੈ। ਥਣ ਥੁਣ ਦੀ ਜਿਹੜੀ ਲੰਬਾਈ ਆ ਬਹੁਤ ਸੋਹਣੀ ਆ ਵੈੜ ਦੀ, ਕਾਫੀ ਜ਼ਿਆਦਾ ਚੁਆਈ ਵੀ ਚੰਗੀ ਹੋਵੇਗੀ ਆਸ ਕਰਦੇ ਹਾਂ, ਕਿਉਂਕਿ ਇਸ ਦੀ ਮਦਰ ਦਾ ਦੁੱਧ ਦੋਸਤੋ ਬਾਈ ਤੋਂ ਚੌਵੀ ਲੀਟਰ ਦੀ ਜਿਹੜੀ ਰਿਕਾਰਡਿੰਗ ਇਸ ਦੀ ਮਦਰ ਦੀ ਰਹੀ ਆ ਮਿਲਕ ਦੀ। ਸੋ ਇਸ ਤੋਂ ਵੀ ਚੰਗੀ ਉਮੀਦ ਕੀਤੀ ਜਾਂਦੀ ਆ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਆਵੇ, ਉਹ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਦੋਸਤੋ ਤੁਸੀਂ ਵੈੜ ਦਾ ਸੌਦਾ ਵੀ ਕਰ ਸਕਦੇ ਹੋ। ਸੋ ਚੰਗੀ ਅਜੇ ਅਡਰ ਹਜੇ ਦੋਸਤੋ ਬਣਾਉਣਾ ਹੈਗਾ ਅਡਰ, ਤਕਰੀਬਨ ਹਜੇ ਪੈਂਤੀ ਤੋਂ ਚਾਲੀ ਦਿਨ ਦਾ ਜਿੱਦਾਂ ਸਮਾਂ ਪਿਆ ਹੈ, ਹਜੇ ਅਡਰ ਇਸ ਨੇ ਬੜਾ ਵਧੀਆ ਚੰਗਾ ਸੋਹਣਾ ਅਡਰ ਤਿਆਰ ਕਰ ਲੈਣਾ। ਬਿਲਕੁਲ ਚੌਰਸ ਹਵਾਨਾ ਦੋਸਤੋ ਤਿਆਰ ਕਰੇਗੀ, ਕਾਫੀ ਜ਼ਿਆਦਾ ਢਲਕਵਾਂ ਲੇਵਾ ਨਹੀਂ ਹੈਗਾ ਗਾ। ਬਾਕੀ ਤੁਸੀਂ ਢਿੱਲਾਂ ਵੇਖ ਸਕਦੇ ਹੋ, ਹਜੇ ਤਕਰੀਬਨ ਸਮੇਂ ਦੇ ਹਿਸਾਬ ਨਾਲ ਹਜੇ ਬਹੁਤ ਕੁਛ ਅੱਗੇ ਪਿਆ ਹੈਗਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਆਵੇ, ਉਹ ਵੀ ਤੁਸੀਂ ਕੰਟੈਕਟ ਸੰਪਰਕ ਕਰਕੇ ਦੋਸਤੋ ਜਿਹੜੀ ਖਰੀਦ ਸਕਦੇ ਹੋ। ਮੁੱਲ ਦੋਸਤੋ ਇਸ ਦਾ ਜਿਹੜਾ ਹੈਗਾ ਉਹ ਬਿਆਲੀ ਹਜ਼ਾਰ ਅੱਜ ਦੇ ਸਮੇਂ ਦੇ ਵਿੱਚ ਹੈਗਾ, ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।